ਸਰਕਾਰ ਲਗਾਤਾਰ ਠੰਡੇ ਬਸਤੇ ਇਸ ਕਾਨੂੰਨ ਨੂੰ ਪਾ ਰਹੀ ਹੈ, ਤੁਸੀਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਸਰਕਾਰਾਂ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੀਆਂ ਹੋਈਆਂ। ਜੇ ਸਰਕਾਰਾਂ ਨੂੰ ਲੱਗਦਾ ਹੈ ਕਿ ਜਿਹੜਾ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ, ਤੇ ਮੈਂ ਕਹਿੰਦਾ ਇੱਕ ਇੱਕ ਬੱਚਾ ਆਪਣਾ ਰੋਜ਼ ਉੱਪਰ ਚੜ੍ਹਾਉਣ ਨੂੰ ਪਤਾ ਲੱਗ ਜੂ ਉੱਪਰ ਕਿਤਨਾ ਬੈਠੇ ਦਾ। ਇੰਨੀ ਗਰਮੀ ਹੈ, ਇੰਨੇ ਧੁੱਪ ਹਨੇਰੀਆਂ ਆਈਆਂ, ਤਾਂ ਵੀ ਵੇਖੋ ਧੰਨ ਆ ਗੁਰਜੀਤ ਸਿੰਘ ਜੀ ਖਾਲਸਾ, ਜਿਹੜਾ ਕਿ ਸਮਾਨ ਟਾਵਰ ਦੇ ਉੱਤੇ ਸਾਲ ਤੱਕ ਬੈਠੇ ਰਹੇ ਨੇ।
ਵਕੀਲਾਂ ਵੱਲੋਂ ਵੀ ਦਾਅਵਾ ਕੀਤਾ ਗਿਆ, ਭਾਈ ਸੰਦੀਪ ਹੋਰਾਂ ਤੇ ਬਹੁਤ ਤਸ਼ੱਦਦ ਕੀਤਾ ਗਿਆ।
ਕਿਤੇ ਨਾ ਕਿਤੇ ਸਾਡਾ ਵੀ ਦਿਲ ਕਿਤੇ ਨਾ ਕਿਤੇ ਨਾ ਹੋ ਜਾਂਦਾ, ਮਤਲਬ ਭਾਵੁਕ ਹੋ ਜਾਂਦਾ, ਪਰ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਕੁਝ ਵੀ ਨਹੀਂ ਹੋ ਪਾਉਂਦਾ। ਜਿਹੜਾ ਜੇਲ੍ਹ 'ਚ ਕੋਈ ਬੰਦਾ ਜਾਂਦਾ ਨਾ, ਉਹਦਾ ਮੁਲਾਕਾਤ ਦਾ ਪਰਿਵਾਰ ਦਾ ਕਰਨਾ ਹੱਕ ਬਣਦਾ। ਪਰ ਮੈਂ ਤੇ ਹੈਰਾਨ ਆ, ਜੇਲ੍ਹ ਦਾ ਜਿਹੜਾ ਸੁਪਰੀਡੈਂਟ ਆ ਭਾਜੀ, ਕੋਰਟ ਦੀਆਂ ਉਹਨੇ ਧੱਚੀਆਂ ਉਡਾ ਕੇ ਰੱਖ ਛੱਡੀਆਂ। ਇੱਥੇ ਤੇ ਵੇਖੋ ਜਿਹੜੇ ਬੁੱਚੜ ਆਫੀਸਰ ਔਨ ਡਿਊਟੀ ਹੈ, ਮੈਂ ਤੇ ਕਹਿੰਦਾ ਇਹਨਾਂ ਦੀ ਬਹੁਤ ਤਗੜੀ ਨਲਾਇਕੀ ਹੈ।
ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਜਥੇਦਾਰ ਹਵਾਰਾ ਸਿੰਘ ਹੋਰਾਂ ਦੀ ਜਿਹੜੀ ਮਾਤਾ ਜੀ ਵੀ ਬਹੁਤ ਢਿੱਲੇ ਨੇ ਤੇ ਵਾਰ-ਵਾਰ ਪੈਰੋਲ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਲੇ ਤੱਕ ਪੈਰੋਲ ਦਿੱਤੀ ਨਹੀਂ ਜਾਂਦੀ।
ਇੱਥੇ ਦੋ ਕਾਨੂੰਨ ਬਣਦੇ ਪਏ, ਸਿੱਖਾਂ ਵਾਸਤੇ ਵੱਖਰਾ ਕਾਨੂੰਨ, ਬਹੁ ਗਿਣਤੀਆਂ ਵਾਸਤੇ ਵੱਖਰਾ। ਰਾਮ ਰਹੀਮ ਜਿਹੜਾ ਪਰੋਲ ਤੇ ਬਾਹਰ ਆਂਦਾ ਪਿਆ, ਵੇਖੋ ਉਹਨੇ ਚੰਗੇ ਕੰਮ ਕੀਤੇ, ਉਹਨੂੰ ਪਰੋਲ ਦਿੰਦੇ ਪਏ ਜੇ। ਇੰਨੇ ਦੁਸ਼ਟ ਕੰਮ ਕੀਤੇ, ਉਹਦਾ ਨਾਂ ਲੈਣਾ ਵੀ ਸਾਡੀ ਜ਼ਬਾਨ ਤੇ ਸ਼ੋਭਾ ਨਹੀਂ ਦਿੰਦਾ।
ਅਰਵਿੰਦ ਕੇਜਰੀਵਾਲ ਮੁਖੀ ਸੀਗੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਸੀ ਕੁਝ ਹੀ ਘੰਟਿਆਂ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਮਿਲੇਗਾ।
ਦੂਜੀ ਸਰਕਾਰ ਕੈਪਟਨ ਦੀ ਆਈ, ਉਹਨੇ ਮਹਾਰਾਜ ਦਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਬੰਦੀ ਸਿੰਘ ਰਿਹਾ ਕਰਾਂਗੇ, ਉਸ ਤੋਂ ਬਾਅਦ ਜਿਹੜਾ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹਨਾਂ ਨੂੰ ਸਜ਼ਾ ਦੇਵਾਂਗੇ। ਉਹ ਵੀ ਸਰਕਾਰ ਪਿੱਛੇ ਹੋ ਗਈ।
ਸਾਡੇ ਨਾਲ ਭਾਈ ਸੰਦੀਪ ਸਿੰਘ ਦੇ ਭਰਾ ਮਨਦੀਪ ਜੀ ਜੁੜ ਚੁੱਕੇ ਨੇ। ਬਾਈ ਜੀ, ਲਗਾਤਾਰ ਭਾਈ ਗੁਰਜੀਤ ਸਿੰਘ ਖਾਲਸਾ ਹੋਰੀ ਸਾਲ ਦੇ ਕਰੀਬ ਹੋ ਗਿਆ ਉਹਨਾਂ ਨੂੰ ਟਾਵਰ ਤੇ ਚੜ੍ਹਿਆ, ਪਰ ਸਰਕਾਰ ਲਗਾਤਾਰ ਠੰਡੇ ਬਸਤੇ ਇਸ ਕਾਨੂੰਨ ਨੂੰ ਪਾ ਰਹੀ ਹੈ, ਤੁਸੀਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਇੱਥੇ ਦੇ ਸਰਕਾਰਾਂ ਦੀ ਨਾ ਬਹੁਤ ਵੱਡੀ ਨਾਕਾਮੀ ਆ। ਦੇਖੋ, ਅੱਜ ਸਾਲ ਹੋਣ ਚੱਲਾ ਵਾ, ਮਤਲਬ ਕਿ ਬਾਰਾਂ ਤਰੀਕ ਨੂੰ ਪੂਰਾ ਸਾਲ ਹੋਇਆ ਨਾ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ, ਪਰ ਸਰਕਾਰਾਂ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੀਆਂ ਹੋਈਆਂ। ਜੇ ਸਰਕਾਰਾਂ ਨੂੰ ਲੱਗਦਾ ਹੈ ਕਿ ਜਿਹੜਾ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ, ਤੇ ਮੈਂ ਕਹਿੰਦਾ ਇੱਕ ਇੱਕ ਬੱਚਾ ਆਪਣਾ ਰੋਜ਼ ਉੱਪਰ ਚੜ੍ਹਾਉਣ ਨੂੰ ਪਤਾ ਲੱਗ ਜੂ ਉੱਪਰ ਕਿਤਨਾ ਬੈਠੇ ਦਾ। ਕਿਉਂਕਿ ਵੇਖੋ ਜਿਹੜੇ ਉਹ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਆ ਨਾ, ਜਗ੍ਹਾ ਬਹੁਤ ਛੋਟੀ ਜਿਹੀ ਹੈ, ਉੱਥੇ ਬਹਿਣਾ ਤੇ ਬਹੁਤ ਮੁਸ਼ਕਲ ਆ, ਬਹੁਤ ਦਿੱਕਤ ਪਰੇਸ਼ਾਨੀ ਆ ਰਹੀ। ਵੇਖੋ ਇੰਨੀ ਗਰਮੀ ਹੈ, ਇੰਨੇ ਧੁੱਪ ਹਨੇਰੀਆਂ ਆਈਆਂ, ਤਾਂ ਵੀ ਵੇਖੋ ਧੰਨ ਆ ਗੁਰਜੀਤ ਸਿੰਘ ਜੀ ਖਾਲਸਾ, ਜਿਹੜਾ ਕਿ ਸਮਾਨ ਟਾਵਰ ਦੇ ਉੱਤੇ ਸਾਲ ਤੱਕ ਬੈਠੇ ਰਹੇ ਨੇ।
ਹੂੰ ਅੱਛਾ ਬਾਈ ਜੀ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਦੱਸਿਆ ਕਿ ਵਕੀਲਾਂ ਵੱਲੋਂ ਵੀ ਦਾਅਵਾ ਕੀਤਾ ਗਿਆ, ਭਾਈ ਸੰਦੀਪ ਹੋਰਾਂ ਤੇ ਬਹੁਤ ਤਸ਼ੱਦਦ ਕੀਤਾ ਗਿਆ, ਤੇ ਇਹ ਅਜਿਹੇ ਮਾਮਲੇ ਨੂੰ ਹੈਂਡਲ ਕਿਵੇਂ ਹੁੰਦਾ ਪਰਿਵਾਰ ਦੇ ਤੌਰ ਤੇ? ਦੇਖੋ, ਜਦੋਂ ਅਸੀਂ ਇੱਕ ਆਮ ਵਿਅਕਤੀ ਅਜਿਹੀਆਂ ਘਟਨਾਵਾਂ ਨੂੰ ਦੇਖਦਾ ਤਾਂ ਉਹਨਾਂ ਦਾ ਦਿਲ ਝੰਜੋੜਿਆ ਜਾਂਦਾ, ਤੁਸੀਂ ਆਪਣੇ ਆਪ ਨੂੰ ਕਿਵੇਂ ਫਿਰ ਹੈਂਡਲ ਕਰਦੇ ਹੋ ਇਹ ਅਜਿਹੀਆਂ ਸਿਚੁਏਸ਼ਨ ਦੇ ਵਿੱਚ ਜੀ?
ਦੇਖੋ, ਇਹ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੁੰਦੀ ਹੈ, ਕਿਉਂਕਿ ਇਹ ਇਨਸਾਨ ਆ, ਕਿਤੇ ਨਾ ਕਿਤੇ ਸਾਡਾ ਵੀ ਦਿਲ ਕਿਤੇ ਨਾ ਕਿਤੇ ਨਾ ਹੋ ਜਾਂਦਾ, ਮਤਲਬ ਭਾਵੁਕ ਹੋ ਜਾਂਦਾ, ਪਰ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਕੁਝ ਵੀ ਨਹੀਂ ਹੋ ਪਾਉਂਦਾ। ਜੇ ਅਸੀਂ ਕਹੀਏ ਕਿ ਮੈਂ ਕੁਝ ਕਰਦਾ ਪਿਆ ਵਾਂ, ਮੈਂ ਇਹ ਕਰਦਾ, ਨਾ ਜੀ ਨਾ, ਮੇਰਾ ਹੱਥ ਕੁਝ ਵੀ ਨਹੀਂ ਹੈ, ਇਹ ਗੁਰੂ ਸਾਹਿਬ ਹੀ ਕਰਵਾ ਰਹੇ ਜੋ ਕਰਵਾ ਰਹੇ ਆ ਜੀ।
ਅੱਛਾ, ਹੁਣ ਹੁਣ ਤਾਜ਼ਾ ਅਪਡੇਟ ਕੀ ਹੈ? ਕਿਉਂਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਮੈਡੀਕਲ ਰਿਪੋਰਟ ਤੋਂ ਬਾਅਦ ਹੁਣ ਦੀ ਤਾਜ਼ਾ ਸਥਿਤੀ ਕੀ ਹੈ? ਤੁਹਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਜਦੋਂ ਪਟਿਆਲਾ ਜੇਲ੍ਹ ਦੇ ਅੱਗੇ ਤੁਸੀਂ ਆਪਾਂ ਪ੍ਰੋਟੈਸਟ ਕੀਤਾ ਤਾਂ ਉਦੋਂ ਉਹ ਪੂਰੀਆਂ ਹੋ ਚੁੱਕੀਆਂ ਨੇ ਜਾਂ ਤਾਜ਼ਾ ਅਪਡੇਟ ਕੀ ਹੈ ਜੀ ਉਹਦੇ ਵਿੱਚ?
ਦੇਖੋ ਜੀ, ਸਾਡੀਆਂ ਮੰਗਾਂ ਨਹੀਂ ਸੀ, ਸਾਡਾ ਰਾਈਟ ਬਣਦਾ ਸੀ। ਜਿਹੜਾ ਜੇਲ੍ਹ 'ਚ ਕੋਈ ਬੰਦਾ ਜਾਂਦਾ ਨਾ, ਉਹਦਾ ਮੁਲਾਕਾਤ ਦਾ ਪਰਿਵਾਰ ਦਾ ਕਰਨਾ ਹੱਕ ਬਣਦਾ। ਪਰ ਮੈਂ ਤੇ ਹੈਰਾਨ ਆ, ਜੇਲ੍ਹ ਦਾ ਸੁਪਰੀਡੈਂਟ ਆ ਭਾਜੀ, ਕੋਰਟ ਦੀਆਂ ਉਹਨੇ ਧੱਚੀਆਂ ਉਡਾ ਕੇ ਰੱਖ ਛੱਡੀਆਂ, ਜਦ ਕਿ ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤੇ ਸੀ ਸੰਦੀਪ ਸਿੰਘ ਦੀ ਮੁਲਾਕਾਤ ਕਰਾਈ ਜਾਵੇ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ। ਹੁਣ ਇਹਨਾਂ ਨੂੰ ਪਤਾ ਸੀ ਕਿ ਸੰਦੀਪ ਸਿੰਘ ਦੇ ਅੰਦਰ ਸੱਟਾਂ ਕਾਫੀ ਲੱਗ ਚੁੱਕੀਆਂ, ਐਸੇ ਕਰਕੇ ਇਹਨਾਂ ਨੇ ਸੱਟਾਂ ਲਗਾਉਣ ਦੇ ਕਾਰਨ ਸੰਦੀਪ ਸਿੰਘ ਦਾ ਕੋਈ ਮੈਡੀਕਲ ਨਹੀਂ ਕਰਵਾ ਰਹੇ। ਜਦੋਂ ਵੇਖਿਆ ਮਾਨਯੋਗ ਕੋਰਟ ਨੇ ਮਤਲਬ ਵੀਸੀ ਰਾਹੀਂ ਪੇਸ਼ ਕੀਤਾ ਵਾ ਤੇ ਮਾਨਯੋਗ ਸਟਿਕ ਹੋਏ ਕਿ ਇਹਦਾ ਆਰਡਰ ਮੈਡੀਕਲ ਕਰਾਇਆ ਜਾਵੇ, ਪਰ ਫਿਰ ਵੀ ਉਹਨਾਂ ਨੇ ਵੇਖੋ ਮਤਲਬ ਸੱਟਾਂ ਲਗਾਉਣ ਵਾਸਤੇ ਇਧਰੋਂ ਮਾਨਯੋਗ ਕੋਰਟ ਆਰਡਰ ਕਰਦੇ ਪਏ ਨੇ, ਮਿੰਟੋ ਮਿੰਟ ਉਹਨਾਂ ਚੁੱਕ ਕੇ ਸੰਗਰੂਰ ਸ਼ਿਫਟ ਕਰਤਾ। ਇੱਥੇ ਤੇ ਵੇਖੋ ਜਿਹੜੇ ਬੁੱਚੜ ਆਫੀਸਰ ਔਨ ਡਿਊਟੀ ਹੈ, ਮੈਂ ਤੇ ਕਹਿੰਦਾ ਇਹਨਾਂ ਦੀ ਬਹੁਤ ਤਗੜੀ ਨਲਾਇਕੀ ਹੈ।
ਅੱਛਾ, ਇੱਕ ਚੀਜ਼ਾਂ ਹੁਣ ਜਦੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਇਹ ਵੀ ਚਰਚਾਵਾਂ ਨੇ ਕਿ ਭਾਈ ਸੰਦੀਪ ਸਿੰਘ ਹੋਰਾਂ ਨੂੰ ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਆ ਉਹਨਾਂ ਦੇ ਵਿੱਚ ਸਾਂਝੇ ਉਮੀਦਵਾਰ ਦੇ ਤੌਰ ਤੇ ਉਤਾਰਿਆ ਜਾਵੇ। ਐਜ਼ ਏ ਪਰਿਵਾਰਕ ਮੈਂਬਰ ਤੁਸੀਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਤੇ ਹੁਣ ਸੰਦੀਪ ਸਿੰਘ ਸਾਡਾ ਇਕੱਲੇ ਦਾ ਨਹੀਂ ਰਹਿ ਗਿਆ, ਇਹ ਪੰਥ ਦਾ ਵਾ। ਬਾਕੀ ਜਿਸ ਤਰ੍ਹਾਂ ਪੰਥ ਸਾਨੂੰ ਫੈਸਲਾ ਦੇਗਾ, ਸਿਰ ਮੱਥੇ ਹੈ ਜੀ ਪੰਥ ਦਾ ਫੈਸਲਾ।
ਅੱਛਾ, ਬਾਕੀ ਇੱਕ ਚੀਜ਼ ਹੋਰ ਹੈ ਕਿ ਸੁਪਰੀਮ ਕੋਰਟ ਦੀ ਪਿਛਲੇ ਦਿਨਾਂ ਦੇ ਵਿੱਚ ਟਿੱਪਣੀ ਆਈ ਸੀ ਕਿ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਵੀ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ, ਪਰ ਹਲੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਜਥੇਦਾਰ ਹਵਾਰਾ ਸਿੰਘ ਹੋਰਾਂ ਦੀ ਜਿਹੜੀ ਮਾਤਾ ਜੀ ਵੀ ਬਹੁਤ ਢਿੱਲੇ ਨੇ ਤੇ ਵਾਰ-ਵਾਰ ਪੈਰੋਲ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਲੇ ਤੱਕ ਪੈਰੋਲ ਦਿੱਤੀ ਨਹੀਂ ਜਾਂਦੀ। ਤੁਸੀਂ ਸਾਰੇ ਮਾਮਲੇ ਨੂੰ ਕਿਵੇਂ ਸਮਝਦੇ ਹੋ?
ਮੈਂ ਦੇਖੋ ਜੀ, ਮੇਰੀ ਉਮਰ ਇਸ ਟਾਈਮ ਪੈਂਤੀ ਤੋਂ ਉੱਪਰ ਹੀ ਆ ਉਮਰ, ਪਰ ਮੈਂ ਜੋ ਮਹਿਸੂਸ ਕਰਦਾ, ਜੋ ਮੈਂ ਦੇਖਦਾ ਪਿਆ ਵਾਂ, ਇੱਥੇ ਦੋ ਕਾਨੂੰਨ ਬਣਦੇ ਪਏ, ਸਿੱਖਾਂ ਵਾਸਤੇ ਵੱਖਰਾ ਕਾਨੂੰਨ, ਬਹੁ ਗਿਣਤੀਆਂ ਵਾਸਤੇ ਵੱਖਰਾ ਕਾਨੂੰਨ। ਹੁਣ ਵੇਖੋ ਰਾਮ ਰਹੀਮ ਜਿਹੜਾ ਪਰੋਲ ਤੇ ਬਾਹਰ ਆਂਦਾ ਪਿਆ, ਵੇਖੋ ਉਹਨੇ ਚੰਗੇ ਕੰਮ ਕੀਤੇ, ਉਹਨੂੰ ਪਰੋਲ ਦਿੰਦੇ ਪਏ ਜੇ। ਇੰਨੇ ਦੁਸ਼ਟ ਕੰਮ ਕੀਤੇ, ਉਹਦਾ ਨਾਂ ਲੈਣਾ ਵੀ ਸਾਡੀ ਜ਼ਬਾਨ ਤੇ ਸ਼ੋਭਾ ਨਹੀਂ ਦਿੰਦਾ। ਉਸ ਗੰਦੇ ਸ਼ਖਸ ਨੂੰ ਪਰੋਲ ਮਿਲ ਸਕਦੀ ਹੈ, ਪਰ ਸਾਡੇ ਕੌਮ ਦੇ ਜਥੇਦਾਰ ਨੂੰ, ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਪਰੋਲ ਨਹੀਂ ਦਿੰਦੇ ਪਏ। ਪਤਾ ਨਹੀਂ ਕਿਉਂ ਕਾਨੂੰਨ ਨੂੰ ਇਸ ਚੀਜ਼ ਦੀਆਂ, ਮਤਲਬ ਕਿ ਸਰਕਾਰਾਂ ਇਸ ਚੀਜ਼ ਨੂੰ ਹਊਆ ਬਣਾਉਂਦੀਆਂ ਪਈਆਂ ਕਿ ਪੰਜਾਬ ਪੰਜਾਬ ਦਾ ਮਾਹੌਲ ਖਰਾਬ ਹੋਏਗਾ, ਜਦ ਕਿ ਪੰਜਾਬ ਦਾ ਮਾਹੌਲ ਕੋਈ ਖਰਾਬ ਨਹੀਂ ਹੋਣਾ। ਤੁਸੀਂ ਪਰੋਲ ਦਿਓ, ਉਹ ਬਹੁਤ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕਰਨਾ ਚਾਹੁੰਦੇ ਪਏ, ਪਰ ਜਾਣ ਕੇ ਨਾ ਪ੍ਰਸ਼ਾਸਨ ਕਹਿ ਲਓ ਜਾਂ ਆਪਣੀਆਂ ਸਰਕਾਰਾਂ ਕਹਿ ਲਓ, ਬਹੁਤ ਜ਼ਿਆਦਾ ਨਾਕਾਮੀ ਹੈ ਜੀ ਇਹਦੇ ਵਿੱਚ ਤੇ।
ਅੱਛਾ, ਮੁੱਖ ਮੰਤਰੀ ਸਾਹਿਬ ਤਾਂ ਜਦ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਕਹਿੰਦੇ ਸੀ ਕਿ ਅਸੀਂ ਬੇਅਦਬੀਆਂ ਦੇ ਲਈ ਕਾਨੂੰਨ ਬਣਾਵਾਂਗੇ, ਤੇ ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਮੁਖੀ ਸੀਗੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਸੀ ਕੁਝ ਹੀ ਘੰਟਿਆਂ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਮਿਲੇਗਾ। ਤੁਹਾਨੂੰ ਕੀ ਲੱਗਦਾ ਕਿ ਸਾਢੇ ਤਿੰਨ ਚਾਰ ਸਾਲ ਬੀਤਣ ਦੇ ਬਾਵਜੂਦ ਵੀ ਇਹ ਕਾਨੂੰਨ ਕਿਉਂ ਨਹੀਂ ਬਣ ਪਾ ਰਿਹਾ?
ਦੇਖੋ, ਸਭ ਤੋਂ ਪਹਿਲਾਂ ਬਾਦਲ ਸਰਕਾਰ ਸੀ, ਉਹਨਾਂ ਨੇ ਵੀ ਇਹ ਸੱਤਾ ਜਦੋਂ ਹਾਸਲ ਕਰਨੀ ਸੀ ਉਦੋਂ ਵੀ ਇਹੋ ਕਿਹਾ ਸੀ ਕਿ ਮਤਲਬ ਬੇਅਦਬੀ ਦਾ ਕਾਨੂੰਨ ਬਣਾਵਾਂਗੇ, ਬੰਦੀ ਸਿੰਘ ਰਿਹਾ ਕਰਾਂਗੇ। ਉਸ ਤੋਂ ਬਾਅਦ ਦੂਜੀ ਸਰਕਾਰ ਕੈਪਟਨ ਦੀ ਆਈ, ਉਹਨੇ ਮਹਾਰਾਜ ਦਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਬੰਦੀ ਸਿੰਘ ਰਿਹਾ ਕਰਾਂਗੇ, ਉਸ ਤੋਂ ਬਾਅਦ ਜਿਹੜਾ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹਨਾਂ ਨੂੰ ਸਜ਼ਾ ਦੇਵਾਂਗੇ। ਉਹ ਵੀ ਸਰਕਾਰ ਪਿੱਛੇ ਹੋ ਗਈ। ਹੁਣ ਆ ਗਈ ਤੀਜੀ ਭਗਵੰਤ ਮਾਨ ਦੀ ਸਰਕਾਰ, ਇਹ ਵੀ ਮੈਨੂੰ ਲੱਗਦਾ ਪਿੱਛੇ ਹੀ ਜਾਣੀ, ਅੱਗੇ ਨਹੀਂ ਆਏਗੀ ਜੋ ਇਹ ਕਰਦੇ ਪਏ ਨੇ। ਵੇਖੋ, ਸਾਢੇ ਤਿੰਨ ਸਾਲ ਥੋੜੇ ਨਹੀਂ ਹੁੰਦੇ। ਇਹਨਾਂ ਨੇ ਬਿਆਨ ਦਿੱਤਾ ਸੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਮਸਲਾ ਹੱਲ ਹੋ ਜਾਏਗਾ, ਪਰ ਅੱਜ ਸਾਢੇ ਤਿੰਨ ਸਾਲ ਹੋ ਗਏ, ਸਰਕਾਰਾਂ ਗੂੜੀਆਂ ਨੀਂਦ ਸੁੱਤੀਆਂ ਹੋਈਆਂ ਵਾ। ਬਾਕੀ ਹੁਣ ਆਪਣੀ ਪੰਥ ਜਾਗ ਪਿਆ ਵਾ, ਪੰਥ ਨੇ ਭਾਜੀ ਇਹਨਾਂ ਨੂੰ ਨਕਾਰ ਦੇਣਾ ਜੀ ਜੋ ਲੱਗ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ, ਸੰਦੀਪ ਸਿੰਘ ਹੋਰਾਂ ਦੇ ਭਰਾ। ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਿਸ ਤਰ੍ਹਾਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।